ਗੁਰਦੁਆਰਾ ਸਾਹਿਬ ਵਿਖੇ ਇਕੱਤਰ ਹੋਣ ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਣੀ ਦਾ ਫਰਮਾਨ, ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਮੈਂ ਸਮਝਦਾ ਤੁਸੀਂ ਜਿੰਨੇ ਵੀ ਭਰਾ ਇੱਥੇ ਇਕੱਠੇ ਹੋਏ ਹੋ, ਜਿੰਨੇ ਵੀ ਕਿਸਾਨ ਇਕੱਠੇ ਹੋਏ ਹੋ, ਸਾਰੇ ਇੱਕ ਕਿਸਾਨੀ ਦਾ ਜਜ਼ਬਾ ਲੈ ਕੇ ਇਕੱਠੇ ਹੋ ਕੇ, ਨਾ ਕਿ ਸਾਡੇ ਲਈ ਇਕੱਠੇ ਹੋਏ ਹੋ। ਕਿਉਂਕਿ ਸਾਡੀ ਤਾਂ ਇੱਕ ਡਿਊਟੀ ਆ, ਅਸੀਂ ਤਾਂ ਇੱਕ ਹੋਕਾ ਦੇਣਾ ਕਿਸਾਨੀ ਦੇ ਵਿੱਚ ਕੁੱਦਣ ਦਾ, ਕਿਉਂਕਿ ਜਿਹੜੀ ਅੱਜ ਸਰਕਾਰਾਂ ਨਾਲ ਲੜਾਈ ਆਪਣੀ ਕਰੋ ਤੇ ਮਰੋ ਦੀ ਲੜਾਈ ਆ। ਤੁਹਾਨੂੰ ਕੋਲੇ ਮੋਦੀ ਸਰਕਾਰ ਦਾ ਚਿਹਰਾ ਨੰਗਾ ਹੋ ਚੁੱਕਾ ਵੀ ਇਹ ਕਾਰਪੋਰੇਟ ਘਰਾਣਿਆਂ ਦੀ ਸਰਕਾਰ ਆ, ਇਹ ਕਿਸਾਨ ਹਿਤੈਸ਼ੀ ਸਰਕਾਰ ਨਹੀਂ, ਕਿਸਾਨ ਵਿਰੋਧੀ ਸਰਕਾਰ ਆ। ਜਿੱਥੇ ਅੱਜ ਸਾਰੇ ਅਵਾਮ ਨੂੰ, ਚਾਹੇ ਛੋਟੇ ਦੁਕਾਨਦਾਰ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਕਿਸਾਨ ਹੋਣ, ਕੇਵਲ ਤੇ ਕੇਵਲ ਉਹਨੂੰ ਲੜਾਈ ਆਪਦੇ ਮੋਢਿਆਂ ਤੇ ਲੜਨੀ ਪੈਣੀ, ਨਾ ਕਿ ਰਾਜ ਸਰਕਾਰਾਂ ਨੇ ਲੜਨੀ ਆ, ਨਾ ਕੇਂਦਰ ਸਰਕਾਰਾਂ ਨੇ ਲੜਨੀ ਆ। ਤੁਸੀਂ ਦੇਖ ਚੁੱਕੇ ਹੋ ਜਿਹੜਾ ਆਪਣਾ 21 ਵਾਲਾ ਸੰਘਰਸ਼ ਸੀ, ਜਿੱਥੇ ਆਪਾਂ ਤਿੰਨ ਕਾਲੇ ਕਾਨੂੰਨ ਰੱਦ ਕਰਾਏ ਤੇ 750 ਕਿਸਾਨ ਬੀਬੀਆਂ ਸ਼ਹੀਦ ਹੋਏ। ਐਸ ਜਿਹੜਾ ਖਨੌਰੀ ਬਾਰਡਰ ਤੇ ਅਸੀਂ ਜਿਹੜੀਆਂ ਮੰਗਾਂ ਸਰਕਾਰ ਨੇ ਮੰਨੀਆਂ ਹੋਈਆਂ ਸੀ ਸਾਡੇ ਨਾਲ ਵੀ ਅਸੀਂ MSP ਦਾ ਕਾਨੂੰਨ ਦੇਵਾਂਗੇ, ਅਸੀਂ C2 plus 50% ਦਾ ਫਾਰਮੂਲਾ ਨਾਲ ਕਿਸਾਨਾਂ ਦੀ ਆਮਦਨ ਦੁੱਗਣੀ ਕਰਾਂਗੇ, ਕਿਸਾਨਾਂ ਦਾ ਕਰਜ਼ਾ ਮੁਕਤ ਕਰਾਂਗੇ, ਕਿਸਾਨਾਂ ਨੂੰ ਬੀਮਾ ਯੋਜਨਾ ਲਾਗੂ ਕਰਾਂਗੇ ਸਰਕਾਰੀ। ਉਹ ਕੁਛ ਨਹੀਂ ਕੀਤਾ। ਜਿਹੜਾ ਮਤਲਬ ਆਪਣਾ ਤੇ ਪਰਚੇ ਹੁੰਦੇ ਪਰਾਲੀ ਵਾਲੇ, ਜਿਹੜਾ ਆਪਣੀ ਕਿਸਾਨੀ NGT ਦੇ ਵਿੱਚ ਆ, ਕਿਸਾਨੀ ਨੂੰ NGT ਦੇ ਵਿੱਚੋਂ ਬਾਹਰ ਕੱਢਾਂਗੇ ਵੀ ਕੋਈ ਧੂੰਆਂ ਹੋਈ ਜਾਵੇ, ਕਿਸਾਨੀ ਬਾਹਰ ਰਹੂਗੀ। ਤੇ ਜਿੱਥੇ ਜਿਹੜਾ ਬਿਜਲੀ ਸੋਧ ਬਿੱਲ ਸੀ 2020, ਤੁਹਾਨੂੰ ਪਤਾ ਵੀ ਅੱਜ ਚਿੱਪ ਵਾਲੇ ਮੀਟਰ ਲੱਗ ਰਹੇ ਨੇ ਸਾਰੇ, ਉਹ ਜਿਹੜਾ ਅਸੀਂ ਬਿੱਲ ਪਾਸ ਨਹੀਂ ਕਰਾਂਗੇ, ਉਹਨਾਂ ਨੇ 20 ਕੇ ਲਾਗੂ ਕਰਨਾ। ਔਰ ਚਿੱਪ ਵਾਲੇ ਮੀਟਰ ਲੱਗ ਰਹੇ ਨੇ। ਕਿਸੇ ਦਿਨ ਇਹੋ ਜਿਹੀ ਸਥਿਤੀ ਬਣ ਜਾਣੀ ਆ ਕਿ ਬਿਜਲੀ ਇੰਨੀ ਮਹਿੰਗੀ ਹੋ ਜਾਣੀ ਆ ਤੇ ਆਪਾਂ ਨੂੰ ਫੇਰ ਸਰ੍ਹੋਂ ਦੇ ਤੇਲ ਦੇ ਦੀਵੇ ਬਾਲਣੇ ਪੈ ਜਾਣੇ। ਕਿਸੇ ਦੇ ਬੰਦੇ ਤੋਂ ਬਿੱਲ ਹੀ ਨਹੀਂ ਦਿੱਤਾ ਜਾਣਾ, ਇੰਨਾ ਇੰਨਾ ਬਿੱਲ ਆਉਣਾ, ਇੱਕ ਇੱਕ ਬਲਬ ਦਾ ਹਜ਼ਾਰਾਂ ਰੁਪਈਆ ਬਿੱਲ ਆਊਗਾ। ਆਮਦਨ ਤੁਸੀਂ ਵੇਖ ਲਓ, ਸਾਰੇ ਬੈਠੇ ਆਪਾਂ ਅੱਜ, ਕਿਸੇ ਦੀ ਵਧੀ ਆਮਦਨ? ਹੱਥ ਖੜ੍ਹਾ ਕਰਕੇ ਦੱਸੋ ਮੈਨੂੰ, ਜ਼ਿਆਦਾ ਆਮਦਨ ਹੋਈ? ਹੋਈ ਕਿਸੇ ਦੀ ਜ਼ਿਆਦਾ ਆਮਦਨ? ਸਾਰੇ ਜਿੰਨੇ ਕਿਸਾਨ ਨੇ, 24 ਘੰਟੇ ਆਪਾਂ ਮਰੀ ਜਾਂਦੇ ਆ, ਆਪਣਾ ਜਿਹੜਾ ਗਰਾਫ ਆ ਟੁੱਟਦਾ ਜਾ ਰਿਹਾ। ਆਪਾਂ ਬੱਚੇ ਵੀ ਬਾਹਰ ਜ਼ਮੀਨਾਂ ਵੇਚ ਕੇ ਘੱਲ ਲਏ, ਘਰੋਂ ਵੀ ਬੇਘਰ ਕਰਤੇ ਆਪਦੇ ਬੱਚੇ ਵੀ ਚੱਲ ਬਾਹਰ ਪੈਸਾ ਕਮਾ ਲੈਣਗੇ। ਤੇ ਜੇ ਅੱਜ ਮੈਂ ਬਾਹਰ ਦੀ ਸਥਿਤੀ ਦੱਸਾਂ, ਸਾਡਾ ਸਾਰਾ ਪਰਿਵਾਰ ਬਾਹਰ ਆ, ਇੰਨੀ ਮਾੜੀ ਹਾਲਤ ਆ ਉੱਥੇ। ਇੱਥੇ ਤਾਂ ਹਾਲੇ ਰੋਟੀ ਮਿਲ ਜੂਗੀ, ਰਹਿਣ ਨੂੰ ਵੀ ਮਿਲ ਜੂਗਾ, ਪਰ ਬਾਹਰ ਨਹੀਂ ਕੋਈ ਪੁੱਛਦਾ ਕਿ ਕਿੰਨੇ ਮੁੰਡੇ ਦੀਆਂ ਸੁਸਾਈਡਾਂ ਹੋਈਆਂ ਬਾਹਰ। ਤੁਹਾਨੂੰ ਪਤਾ ਕੈਨੇਡਾ 'ਚ ਕਿੰਨੇ ਮਰੇ ਨੇ? ਹਰ ਦਿਨ ਲਾਸ਼ਾਂ ਆਉਂਦੀਆਂ ਪੰਜਾਬ 'ਚ ਕੈਨੇਡਾ ਤੋਂ ਵੀ ਹਾਰਟ ਅਟੈਕ ਹੋ ਗਿਆ। ਉਹ ਹਾਰਟ ਅਟੈਕ ਨਹੀਂ ਹੁੰਦਾ, ਉੱਥੇ ਭੁੱਖਮਰੀ ਦਾ ਸ਼ਿਕਾਰ ਹੁੰਦੇ ਨੇ ਲੋਕੀ। ਸੋ ਕਹਿਣ ਤੋਂ ਭਾਵ ਜੇ ਆਪਾਂ ਕਿਸਾਨੀ ਦਾ ਕਿੱਤਾ ਆਪਣੇ ਹੱਥੋਂ ਗਵਾ ਲਿਆ, ਆਪਾਂ ਅੱਜ ਵੀ ਨਾ ਜਾਗੇ, ਤੇ ਮੈਂ ਸਮਝਦਾ ਯਾਰ ਇਨਸਾਨੀਅਤ ਦਾ ਘਾਣ ਆ, ਆਪਾਂ ਤਾਂ ਜਾਗੇ ਹੀ ਨਹੀਂ। 77 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਨਾ ਤਾਂ ਕਿਸਾਨ ਵਾਸਤੇ ਨੀਤੀ ਆ, ਨਾ ਮਜ਼ਦੂਰ ਵਾਸਤੇ ਨੀਤੀ ਆ, ਨਾ ਕੋਈ ਪਾਣੀ ਦੀ ਨੀਤੀ ਆ ਵੀ ਸਾਡਾ ਪਾਣੀ ਸਾਂਭਿਆ ਹੁੰਦਾ ਦਰਿਆ ਦਾ। ਅਸੀਂ ਪਾਣੀ ਵੱਲੋਂ ਵੀ ਹੱਥ ਧੋਈ ਬੈਠੇ ਆ, ਗੰਦਾ ਪਾਣੀ ਹੋਇਆ ਪਿਆ ਸਾਰਾ, ਪਲੂਟ ਪਾਣੀ ਹੋਇਆ ਪਿਆ, ਹਵਾ ਗੰਦੀ ਹੋਈ ਪਈ ਆ। ਜਿੱਥੇ ਸਾਡੇ ਗੁਰੂ ਸਾਹਿਬਾਨ ਕਿੰਨਾ ਧਰਤੀ ਨੂੰ ਉੱਚ ਦਰਜਾ ਦੇ ਕੇ ਗਏ ਨੇ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਇੱਕ ਉਹ ਦਿਨ ਸੀ, ਆ ਬਜ਼ੁਰਗ ਬੈਠੇ ਨੇ, ਜਦੋਂ ਕਿਸੇ ਦੇ ਘਰੇ ਇੱਕ ਗੋਲੀ ਨਹੀਂ ਪੈਰਾਸੀਟਾਮੋਲ ਦੀ ਹੁੰਦੀ ਸੀ ਅੱਜ ਤੋਂ 40 ਸਾਲ ਪਹਿਲਾਂ। ਤੇ ਅੱਜ ਤੁਸੀਂ ਦੇਖੋ, ਤੁਹਾਡੇ ਹਰੇਕ ਦੇ ਬਿਸਤਰੇ ਦੇ ਸਿਰਹਾਣੇ ਦਵਾਈ ਪਈ ਆ। ਜਾਂ ਤਾਂ ਕੋਈ ਝੂਠ ਆ, ਗੁਰਦੁਆਰੇ ਖੜਾ ਮੈਂ। ਸੱਚੀ ਗੱਲ ਆ ਕਿ ਨਹੀਂ?
ਸੱਚ ਆ ਜੀ।
ਉਹਦਾ ਕਾਰਨ ਕੀ ਆ? ਸਾਡੀ ਦੌੜ ਬਣ ਗਈ ਵੀ ਖਣੀ ਅਸੀਂ ਪੈਸਟੀਸਾਈਡ ਪਾ ਕੇ, ਖਾਦਾਂ ਪਾ ਕੇ ਜ਼ਿਆਦਾ ਪੈਸੇ ਕਮਾ ਲਾਂਗੇ। ਤੇ ਉਹ ਦੌੜ ਦੇ ਵਿੱਚ ਸਰਕਾਰਾਂ ਨੇ ਅੱਜ ਹਜ਼ਾਰਾਂ ਹੀ ਜਿਹੜੇ ਕਾਰਪੋਰੇਟ ਘਰਾਣਿਆਂ ਨੂੰ ਲਾਇਸੈਂਸ ਦੇ ਕੇ, ਜਿਨ੍ਹਾਂ ਨੇ ਕੰਪਨੀਆਂ ਖੋਲ੍ਹੀਆਂ ਦਵਾਈ ਦੀਆਂ, ਉਹ 100 ਰੁਪਏ ਦੀ ਸ਼ੀਸ਼ੀ ਤੇ ਹਜ਼ਾਰ ਹਜ਼ਾਰ ਰੁਪਏ ਦੇ ਲੇਬਲ ਲਗਾ ਕੇ ਆਪਾਂ ਨੂੰ ਉਹ ਦੇ ਜਾਂਦੇ ਨੇ। ਜੇ ਆਪਾਂ ਬੀਜ ਵੇਖ ਲਓ, ਕਿਸਾਨ ਕੋਈ ਕਣਕ ਦਾ ਬੀਜ ਨਹੀਂ ਰੱਖਦਾ, ਲੈਣ ਕੇ ਅਲੱਗ-ਅਲੱਗ ਬੀਜ ਲੈਂਦੇ ਨੇ ਤੇ ਸਭ ਤੋਂ ਮਾੜੇ ਬੀਜ ਫਿਰ ਸਾਡੇ ਕੋਲੇ ਆ ਜਾਂਦੇ ਨੇ। ਬਾਈ ਜੀ, ਬੀਜ ਮਾੜਾ ਨਿਕਲ ਗਿਆ, ਝੋਨੇ ਦਾ ਬੀਜ ਮਾੜਾ ਨਿਕਲ ਗਿਆ, ਕਣਕ ਦਾ ਬੀਜ ਮਾੜਾ ਨਿਕਲ ਗਿਆ। ਕਾਰਨ ਕੀ ਆ? ਸਾਨੂੰ ਜਾਗਣਾ ਚਾਹੀਦਾ ਯਾਰ, ਸਾਨੂੰ ਸੇਧ ਲੈਣੀ ਚਾਹੀਦੀ। ਜੇ ਸਾਡੀ ਜਿਵੇਂ ਮੀਟਿੰਗ ਉਹਨੇ ਪ੍ਰਧਾਨ ਜੀ ਸਾਡੇ ਥਾਪੇ ਨੇ, ਸਰਦਾਰ ਬਲਜੀਤ ਸਿੰਘ ਜੀ ਸ਼ੇਰਗੜ੍ਹ ਤੋਂ ਜ਼ਿਲ੍ਹਾ ਪ੍ਰਧਾਨ ਨੇ, ਸਾਡੀ ਜਿਹੜੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਅਸੀਂ ਕਿਸਾਨਾਂ ਤੋਂ ਪੁੱਛਣਾ ਹੁੰਦਾ ਵੀ ਭਾਈ ਸਮੱਸਿਆ ਕਿਹਦੀ ਆ, ਕਿਹਨੂੰ ਕੀ ਸਮੱਸਿਆ। ਕਿਸਾਨੀ ਨਾਲ ਬੜੇ ਰਿਲੇਟਡ ਕੰਮ ਨੇ, ਕਿਉਂਕਿ ਕਿਸਾਨੀ ਦੇ ਵਿੱਚ ਹਜ਼ਾਰਾਂ ਹੀ ਕੰਮ ਨੇ, ਇੱਕ ਚੌਕੀਦਾਰ ਤੋਂ ਲੈ ਕੇ ਅਫਸਰਾਂ ਤੱਕ ਕੰਮ ਨੇ, ਖੇਤੀਬਾੜੀ ਮਹਿਕਮੇ ਨਾਲ ਕੰਮ ਨੇ, ਡਾਕਟਰਾਂ ਨਾਲ ਕੰਮ ਨੇ, ਖਾਦਾਂ ਵਾਲਿਆਂ ਨਾਲ ਕੰਮ ਨੇ, ਆੜ੍ਹਤੀਆਂ ਨਾਲ ਕੰਮ ਨੇ। ਕਿਹਦੇ ਨਾਲ ਨਹੀਂ ਆਪਾਂ ਨੂੰ ਕੰਮ? ਐਸਡੀਐਮ ਨਾਲ ਕੰਮ ਆ, ਤਹਿਸੀਲਦਾਰ ਨਾਲ ਕੰਮ ਆ, ਪੁਲਿਸ ਦਾ ਵੀ ਕੋਈ ਝੂਠਾ ਪਰਚਾ ਪੈ ਜੇ ਤਾਂ ਵੀ ਆਪਾਂ ਨੂੰ ਕੰਮ ਆ। ਇਸ ਕਰਕੇ ਜੇ ਸੰਦ ਬਣਦੇ ਨੇ, ਇੰਪਲੀਮੈਂਟਸ ਜਿਹੜੇ ਆਪਣੇ ਐਗਰੀਕਲਚਰ ਦੇ, ਕਿਸੇ ਦਾ ਟਰੈਕਟਰ ਮਾੜਾ ਨਿਕਲ ਜੇ, ਏਜੰਸੀ ਵਾਲੇ ਨਹੀਂ ਮੁੜਾਉਂਦੇ, ਤੇ ਅਸੀਂ ਫਿਰ ਬਾਈ ਜੀ ਨਵਾਂ ਲੈ ਕੇ ਦਿੰਦੇ ਅਗਲੇ ਨੂੰ। ਇਹਦਾ ਕੀ ਕਸੂਰ ਆ? ਉਹ ਇਹਦਾ 8 ਲੱਖ ਮੁੜੂ ਕਿੱਥੋਂ? ਇਹਦਾ ਪੁਰਾਣਾ ਟਰੈਕਟਰ ਦੇ ਤਾ ਤੂੰ ਇਹਨੂੰ, ਨਵਾਂ ਦੇ। ਇਸ ਕਰਕੇ ਜੇ ਕੋਈ ਕਿਸਾਨਾਂ ਨਾਲ ਜੁੜਿਆ ਹੋਊਗਾ ਨਾ, ਉਹਨੂੰ ਘਾਟਾ ਨਹੀਂ ਪੈਂਦਾ। ਬਾਕੀ ਜਿਹੜੀ ਫਤਿਹ ਸਿੰਘ ਨੇ ਗੱਲ ਕੀਤੀ ਆ, ਸਾਡੀ ਜਥੇਬੰਦੀ ਗੁਰਦੁਆਰਾ ਸਾਹਿਬ ਖੜੇ ਆ, ਥੋਤੋਂ ਫੰਡ ਨਾ ਕਹਿ ਦੂ ਵੀ ਸਾਨੂੰ 10,000 ਦੇ ਦਿਓ, ਸਾਨੂੰ 20,000 ਦੇ ਦਿਓ, ਸਾਨੂੰ 30,000 ਦੇ ਦਿਓ। ਸਾਡੇ ਨਾਲ ਤਾਂ ਕੋਈ ਫੰਡ ਇਕੱਠੇ ਕਰਦਾ ਵੀ ਪ੍ਰਧਾਨ ਮੰਗਦਾ ਜਾਂ ਜ਼ਿਲ੍ਹੇ ਪੰਚਾਇਤ ਦਾ ਪ੍ਰਧਾਨ ਮੰਗਦਾ, ਸਾਡੇ ਨੰਬਰ ਤੁਹਾਡੇ ਕੋਲੇ ਹੋਣਗੇ, ਸਾਡੇ ਨਾਲ ਗੱਲ ਕਰੋ ਪਹਿਲਾਂ ਵੀ ਪੈਸੇ ਕੌਣ ਮੰਗਦਾ। ਕਿਤੇ ਸਾਡੇ ਨਾਂ ਤੇ ਬੰਦਾ ਊਂ ਹੀ ਨਾ ਪੈਸੇ ਇਕੱਠੇ ਕਰੀ ਜਾਂਦਾ ਹੋਵੇ, ਇਹ ਵੀ ਪਿੰਡਾਂ ਦੇ ਵਿੱਚ ਬੜਾ ਹੋ ਜਾਂਦਾ, ਇਹ ਵੀ ਤੁਸੀਂ ਨੋਟ ਕਰ ਲਓ ਗੱਲ ਵੀ ਕੱਲ੍ਹ ਨੂੰ ਸਾਡਾ ਨਾਂ ਲੈ ਕੇ ਵੀ ਉਹਨਾਂ ਨੂੰ ਉੱਥੇ ਸੰਘਰਸ਼ 'ਚ ਲੋੜ ਆ ਬਾਈ ਤੇ ਪੈਸੇ ਦਿਓ, ਇਕੱਠੇ ਕਰਨੇ ਨੇ। ਸਾਡੇ ਨਾਲ ਗੱਲ ਕਰੋ ਪਹਿਲਾਂ ਆਗੂ ਨਾਲ, ਅਸੀਂ ਫੋਨ ਚੱਕਾਂਗੇ ਤੁਹਾਡਾ, ਭਾਵੇਂ ਸੁੱਤਾ ਪਿਆ ਚੱਕ ਲੂੰ ਮੈਂ।
ਅੱਧੀ ਰਾਤ ਲਾ ਲਿਓ, ਤਜਰਬਾ ਕਰਨਾ ਹੋਇਆ ਤੁਸੀਂ, ਜਦੋਂ ਮਰਜ਼ੀ ਲਾ ਲਿਓ, 24 ਘੰਟੇ ਫੋਨ ਮੇਰਾ ਕੋਲੇ ਹੋਊ। ਇਸ ਕਰਕੇ ਤੁਸੀਂ, ਮੈਂ ਤਾਂ ਵਡਭਾਗੇ ਆ ਵੀ ਜਿਨ੍ਹਾਂ ਨੇ ਇੱਕ ਤਹੱਈਆ ਕਰਕੇ ਸਾਡੀ ਜਥੇਬੰਦੀ ਦੇ ਵਿੱਚ ਇੱਕ ਬੜੀ ਵਧੀਆ ਸਹੂਲਤ ਕੀਤੀ ਆ। ਜੈਕਰ ਵਾਲੇ ਬੈਠੇ ਨੇ, ਇਹ ਵਿਚਾਰੇ ਨਿੱਤ ਦੁੱਧ ਦੇ ਕੇ ਆਉਂਦੇ ਨੇ ਘਰੋਂ, ਆਪਦੇ ਜਵਾਕਾਂ ਦੇ ਮੂੰਹਾਂ ਚੋਂ ਕੱਢ ਕੇ ਸਾਨੂੰ ਦੇ ਕੇ ਆਉਂਦੇ ਨੇ। ਕਿੱਥੇ ਦੇਣ ਦੇਵਾਂਗੇ ਇਹਨਾਂ ਦਾ? ਤੇ ਅਸੀਂ ਕਿਹੜਾ ਉੱਥੇ ਦੁੱਧ ਪੀਣ ਨੂੰ ਬੈਠੇ ਆ? ਸਾਡੇ ਕੋਲ ਤਾਂ ਸੰਗਤ ਆਈ ਜਾਂਦੀ ਹੈ, ਬੈਠੇ ਹੁੰਦੇ ਉੱਥੇ ਪੀ ਪੀ ਤੁਰੀ ਜਾਂਦੀ ਆ। ਇਸ ਕਰਕੇ ਜਿਹੜੀ ਇਹ ਸੇਵਾ ਦਾ ਮੌਕਾ ਹੁੰਦਾ, ਇਹ ਚ ਤਿਲ ਫੁੱਲ ਜਿੰਨਾ ਕੋਈ ਭੇਟਾ ਪਾ ਸਕਦਾ, ਉਹ ਆਪਦੀ ਮਰਜ਼ੀ ਆ, ਪਰ ਅਸੀਂ ਨਹੀਂ ਕਿਸੇ ਨੂੰ ਆਂਹਦੇ। ਇਸ ਕਰਕੇ ਤੁਹਾਡਾ ਧੰਨਵਾਦ ਆ ਸਾਰਿਆਂ ਦਾ ਵੀ ਜਿਹੜੇ ਕਿਸਾਨੀ ਆ ਨਾ, ਰੁਝੇਵੇਂ ਬੜੇ ਨੇ ਆਪਣੇ, ਤੁਸੀਂ ਸੌਂ ਵੀ ਨਹੀਂ ਸਕਦੇ ਜੇ ਤੁਸੀਂ ਇੱਕ ਇੱਕ ਰੁਝੇਵੇਂ ਤੇ ਝਾਤ ਮਾਰੋ ਵੀ ਆਪਣੇ ਨਾਲ ਕੀ ਹੋ ਰਿਹਾ, ਗਾਂਹ ਕੀ ਰਣਨੀਤੀ ਬਣ ਰਹੀ ਸਰਕਾਰਾਂ ਦੀ ਆਪਾਂ ਨੂੰ ਉਜਾੜਨ ਦੀ, ਕਿਹੜੇ ਕਾਨੂੰਨ ਆ ਰਹੇ ਨੇ ਨਵੇਂ, ਕਿਹੜੇ ਕਾਨੂੰਨ ਬਣ ਗਏ ਨੇ।